ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Dhanaula Couple Vlogs ਤੋਂ ਤੁਹਾਡਾ ਸਵਾਗਤ ਕਰਦੇ ਹਾਂ। ਪਿਛਲੇ ਬਲੌਗ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ ਜੀ ਦੀ ਯਾਤਰਾ ਦਿਖਾਈ ਸੀ ਤੇ ਅੱਜ ਭਾਗ ਦੂਜੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ ਜੀ ਦੇ ਇਤਿਹਾਸ ਬਾਰੇ ਦੱਸਾਂਗੇ। ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ। ਗੁਰੂ ਤੇਗ ਬਹਾਦਰ ਜੀ ਮਾਤਾ ਨਾਨਕੀ, ਮਾਤਾ ਗੁਜਰੀ ਅਤੇ ਸਿੱਖ ਸੰਗਤਾਂ ਨਾਲ ਅਪ੍ਰੈਲ 1665 ਈਸਵੀ ਵਿੱਚ ਆਏ। ਗੁਰੂ ਜੀ ਇੱਥੇ ਇੱਕ ਟਾਹਲ ਤੇ ਬਿਰਾਜਮਾਨ ਹੋਏ। ਇੱਥੋਂ ਦਾ ਸਥਾਨਕ ਚੌਧਰੀ ਦਗੋਂ ਗੁਰੂ ਜੀ ਲਈ ਦੁੱਧ ਲੈ ਕੇ ਆਇਆ। ਗੁਰੂ ਜੀ ਨੇ ਉਸ ਨੂੰ ਅਸੀਸ ਦਿੱਤੀ, ਭਾਈ ਦਗੋ, ਦੁੱਧ ਲੈ ਕੇ ਮਿਲਿਆ ਹੈ, ਇੱਥੇ ਦੁੱਧ ਸਦੀਵ ਰਹੂਗਾ, ਭਾਵ ਕਿ ਦੁੱਧ ਨਹੀਂ ਜੰਮੇਗਾ। ਗੁਰੂ ਜੀ ਨੇ ਲੰਮਾ ਸਮਾਂ ਧਮਤਾਨ ਸਾਹਿਬ ਟਿਕਾਣਾ ਕੀਤਾ। ਇੱਥੋਂ ਗੁਰੂ ਜੀ ਦੂਰ ਦੁਰੇਡੇ ਪ੍ਰਚਾਰਕ ਦੌਰਿਆਂ ਲਈ ਜਾਂਦੇ। ਸਾਧ ਸੰਗਤ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਉਂਦੀ, ਇੱਥੇ ਪੁੱਜਦੀ, ਸੇਵਾ ਕਰਦੀ ਅਤੇ ਸ਼ਰਧਾ ਅਨੁਸਾਰ ਗੁਰੂ ਘਰ ਦੇ ਲੰਗਰ ਲਈ ਭੇਟਾ ਵੀ ਚੜਾਉਂਦੀ। ਕੁਝ ਸਰੋਤਾਂ ਅਨੁਸਾਰ ਗੁਰੂ ਸਾਹਿਬ ਇਸ ਸਥਾਨ ਤੋਂ ਤੁਰਨ ਸਮੇਂ ਸਥਾਨਕ ਜ਼ਿਮੀਂਦਾਰ ਦਗੋ ਨੂੰ ਕੁਝ ਮੋਹਰਾਂ ਦੇ ਕੇ ਗਏ ਤੇ ਇਸ ਸਥਾਨ ਤੇ ਖੂਹ, ਧਰਮਸ਼ਾਲਾ ਤੇ ਬਾਗ ਬਣਵਾਉਣ ਦਾ ਆਦੇਸ਼ ਦਿੱਤਾ। ਜ਼ਿਮੀਂਦਾਰ ਦਗੋ ਨੇ ਗੁਰੂ ਜੀ ਦੇ ਆਦੇਸ਼ ਨੂੰ ਨਾ ਮੰਨਦਿਆਂ ਖੂਹ ਆਪਣੇ ਖੇਤ ਵਿੱਚ ਲਗਵਾ ਲਏ ਤਾਂ ਖੂਹ ਨਿੱਘਰ ਗਿਆ। ਦੂਜੀ ਵਾਰ ਫਿਰ ਚਿਣਿਆ ਗਿਆ ਤਾਂ ਵਿੰਗਾ ਹੋ ਗਿਆ। ਤਾਂ ਇਹ ਸਥਾਨਕ ਪ੍ਰਚਲਿਤ ਰਵਾਇਤ ਅਨੁਸਾਰ ਦਗੋ ਦੇ ਇਸ ਤਰ੍ਹਾਂ ਕਰਨ ਤੇ ਗੁਰੂ ਜੀ ਨੇ ਦਗੋ ਦੇ ਪਰਥਾਏ ਕਹੇ, ਦਗੋ ਤੇਰੇ ਘਰ ਲਿਟਣਗੇ ਗਦੋ, ਜਿੱਥੇ ਖੁਆ ਨਾ ਚੱਕ, ਇੱਥੇ ਉੱਗਣਗੇ ਅੱਕ। ਗੁਰੂ ਜੀ ਦੀ ਯਾਤਰਾ ਦੌਰਾਨ ਨੰਦ ਲਾਲ ਸੋਹਣੇ ਦੇ ਪੁੱਤਰ ਭਾਈ ਰਾਮਦੇਵ ਨੇ ਜਲ ਰਾਹੀਂ ਭਾਵਨਾ ਸਹਿਤ ਸੰਗਤ ਦੀ ਸੇਵਾ ਕੀਤੀ। ਉਹ ਜਲ ਦੀਆਂ ਗਾਗਰਾਂ ਸਿਰ ਤੇ ਢੋ ਸੰਗਤ ਨੂੰ ਜਲ ਛਕਾਉਣ ਤੇ ਲੰਗਰ ਵਿੱਚ ਜਲ ਪਹੁੰਚਾਉਣ ਦੀ ਸੇਵਾ ਕਰਦਾ ਰਿਹਾ। ਗੁਰੂ ਜੀ ਉਸ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਸ ਨੂੰ ਮੀਹਾਂ ਸਾਹੀਂ ਬਖਸ਼ਿਸ਼ ਦਾ ਥਾਪੜਾ ਦਿੱਤਾ ਤੇ ਨਗਾਰਾ, ਨਿਸ਼ਾਨ ਸਾਹਿਬ ਅਤੇ ਇੱਕ ਦੱਖਣੀ ਬੈਲ ਦੇ ਕੇ ਪ੍ਰਚਾਰ ਲਈ ਤੋਰਿਆ। ਗੁਰੂ ਜੀ ਦੇ ਆਦੇਸ਼ ਅਨੁਸਾਰ ਭਾਈ ਮੀਹਾਂ ਜੀ ਨੇ ਬਾਂਗਰ ਦੇ ਇਲਾਕੇ ਤੋਂ ਇਲਾਵਾ ਮਾਝਾ, ਮਾਲਵਾ, ਦੁਆਬਾ ਥਾਵਾਂ ਵੱਲ ਵੀ ਪ੍ਰਚਾਰ ਕੀਤਾ ਤੇ ਸੰਗਤ ਨੂੰ ਗੁਰੂ ਘਰ ਨਾਲ ਜੋੜਿਆ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੱਖੋਵਾਲ ਵਿਖੇ ਇੱਕ ਸ੍ਰੀ ਸਾਹਿਬ, ਇੱਕ ਬੀੜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਪਣੇ ਸਜਾਏ ਦਸਤਾਰੇ ਵਿੱਚ ਅੱਧਾ ਦਸਤਾਰਾ ਭਾਈ ਮੀਹਾਂ ਜੀ ਨੂੰ ਬਖਸ਼ਿਆ। ਗੁਰੂ ਜੀ ਨੇ ਉਸ ਨੂੰ ਮੀਹਾਂ ਨਾਮ ਨਾਲ ਸਾਹਿਬ ਦਾ ਖਿਤਾਬ ਬਖਸ਼ਿਆ ਤੇ ਮੀਹਾਂ ਜੀ ਨੂੰ ਮੀਹਾਂ ਸਾਹਿਬ ਆਖਿਆ ਜਾਣ ਲੱਗਾ। ਇਹ ਹੈ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ ਜੀ ਦਾ ਇਤਿਹਾਸ, ਤੁਸੀਂ ਪੜ੍ਹ ਸਕਦੇ ਹੋ। ਇਹ ਹੈ gurudwara dhamtan Sahib Ji ਦਾ ਦਰਬਾਰ ਸਾਹਿਬ। ਤੁਸੀਂ ਵੀ ਸਾਡੇ ਨਾਲ ਹੁਣ gurudwara dhamtan Sahib Ji ਦੇ ਦਰਸ਼ਨ ਕਰ ਸਕਦੇ ਹੋ। ਅੱਗੇ ਆਪਾਂ ਤੁਹਾਨੂੰ ਹੁਣ ਗੁਰੂ ਸਾਹਿਬ ਦੇ ਟਾਈਮ ਦੇ ਕੁਝ ਸ਼ਸਤਰ, ਉਹਨਾਂ ਦੇ ਦਰਸ਼ਨ ਕਰਵਾਵਾਂਗੇ, ਜਿਸ ਵਿੱਚ ਤੁਸੀਂ ਸ੍ਰੀ ਸਾਹਿਬ ਜੀ, ਢਾਲ ਸਾਹਿਬ ਜੀ ਤੇ ਕੁਝ ਪੁਰਾਤਨ ਗ੍ਰੰਥ ਵੀ ਮੌਜੂਦ ਨੇ, ਉਹਨਾਂ ਸਾਰਿਆਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਹੋਣ ਕਾਰਨ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਜੀਂਦ ਸਿੱਖ ਸੰਗਤ ਲਈ ਸਤਿਕਾਰਤ ਹੈ ਤੇ ਵਿਸ਼ੇਸ਼ ਖਿੱਚ ਦਾ ਕੇਂਦਰ ਹੈ। ਇਸ ਪਵਿੱਤਰ ਸਥਾਨ ਵਿਖੇ ਆਮ ਕਰਕੇ ਹਰ ਮਹੀਨੇ ਮੱਸਿਆ ਦੇ ਦਿਨ ਸੰਗਤ ਜੁੜਦੀ ਹੈ। ਇਸ ਤੋਂ ਇਲਾਵਾ ਹੋਲਾ ਮਹੱਲਾ, ਦੁਸਹਿਰਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਤੇ ਸ਼ਹੀਦੀ ਪੁਰਬ ਸ਼ਰਧਾ ਭਾਵਨਾ ਤਹਿਤ ਮਨਾਏ ਜਾਂਦੇ ਹਨ ਤੇ ਗੁਰਮਤਿ ਸਮਾਗਮ ਕਰਾਏ ਜਾਂਦੇ ਨੇ। ਸਥਾਨਕ ਰਵਾਇਤ ਅਨੁਸਾਰ ਇਸ ਇਲਾਕੇ ਦੀ ਸੰਗਤ ਤਖਤ ਸ੍ਰੀ ਹਜੂਰ ਸਾਹਿਬ ਜਾਣ ਤੋਂ ਪਹਿਲਾਂ ਇੱਥੇ ਆ ਕੇ ਦਰਸ਼ਨ ਦੀਦਾਰੇ ਕਰਦੀ ਹੈ ਤੇ ਇੱਥੋਂ ਹੀ ਤਖਤ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਆਰੰਭ ਕਰਦੀ ਹੈ। ਇਹ ਸੀ ਆਪਣਾ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ ਜੀ ਦਾ ਇਤਿਹਾਸ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਆਪਣੇ ਅਗਲੇ ਬਲੌਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।